ਹੁਣੇ ਹੁਣੇ ਇੱਥੇ ਵੀ ਬਹੁਤ ਵੱਡੀ ਦੁਰਘਟਨਾ ਹੋਈ ਹੈ ਪਿੰਡ ਸੰਗਤਪੁਰਾ, ਜ਼ਿਲ੍ਹਾ ਤਰਨਤਾਰਨ। ਥੱਲੇ ਸੰਗਤ ਬਹੁਤ ਫਸ ਗਈ ਆ ਲੈਂਟਰ ਡਿੱਗਣ ਦੇ ਕਾਰਨ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਕਿ ਇੱਥੇ ਸੰਗਤ ਪਹੁੰਚ ਕੇ ਮਦਦ ਕਰ ਸਕੇ। ਘੱਟ ਤੋਂ ਘੱਟ ਸੱਤਰ ਅੱਸੀ ਸੈਂਕੜੇ ਜਗ੍ਹਾ ਹੈਗੀ ਲੈਂਟਰ ਜਿਹੜਾ ਇਹ ਅਚਾਨਕ ਡਿੱਗ ਗਿਆ। ਬਹੁਤ ਜ਼ਿਆਦਾ ਸੰਗਤ ਆ ਜਿਹੜੀ ਥੱਲੇ ਫਸ ਗਈ ਤੇ ਉਹਨਾਂ ਨੂੰ ਰੈਸਕਿਊ ਕੀਤਾ ਜਾ ਰਿਹਾ। ਤੇ ਗੁਰਦੁਆਰਾ ਸਾਹਿਬ ਇਹ ਘਟਨਾ ਹੋਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਤਾਂ ਕਿ ਇੱਥੇ ਵੱਧ ਤੋਂ ਵੱਧ ਸੰਗਤ ਪਹੁੰਚ ਕੇ ਮਦਦ ਕਰ ਸਕੇ। ਜਿਹੜਾ ਲੈਂਟਰ ਸੀ ਸੱਤਰ ਅੱਸਰ ਅੱਸੀ ਸੈਂਕੜੇ ਜਿਹੜੀ ਜਗ੍ਹਾ ਹੈ, ਜਿਹੜਾ ਲੈਂਟਰ ਡਿੱਗਾ, ਲੈਂਟਰ ਸਾਰਾ ਪੈ ਚੁੱਕਿਆ ਸੀਗਾ ਤੇ ਬਾਅਦ ਦੇ ਵਿੱਚ ਇਹ ਲੈਂਟਰ ਡਿੱਗ ਪਿਆ। ਸਵੇਰ ਦਾ ਲੈਂਟਰ ਪੈ ਰਿਹਾ ਸੀ, ਬਹੁਤ ਦੂਰੋਂ ਨੇੜਿਓਂ ਤੋਂ ਸੰਗਤ ਆਈ ਸੀਗੀ। ਕੋਈ ਪਤਾ ਨਹੀਂ ਲੱਗ ਰਿਹਾ ਕੌਣ ਥੱਲੇ ਆ ਗਿਆ, ਕੌਣ ਨਹੀਂ। ਭਲੀ ਕਰੇ ਤੇ ਸਾਰੇ ਸਹੀ ਸਲਾਮਤ ਹੋਣ ਤੇ ਬਾਬੇ ਬੁੱਢੀ ਸਿੰਘ ਵੱਲੋਂ ਇਹ ਸੇਵਾ ਕਰਾਈ ਜਾ ਰਹੀ ਸੀ ਹਾਲ ਤੇ ਇੱਥੇ ਬੰਦ ਭਾਗੀ। ਇੱਥੇ ਬੰਦੇ ਫਸੇ ਹੋਏ ਥੱਲੇ।
ਪੈਣਾ ਰਹਿੰਦਾ ਸੀ, ਉੱਧਰ ਪੈ ਗਿਆ ਸਾਰੇ। ਇੱਥੇ ਹੋ ਸਕਦੇ ਆ ਕਿਉਂਕਿ ਸ਼ਟਰਿੰਗ ਵਾਲੇ ਲੱਗੇ ਥੱਲੇ। ਹਾਂ, ਸ਼ਟਰਿੰਗ ਵਾਲੇ ਸ਼ਟਰਿੰਗ ਵਾਲੇ ਇੱਥੇ ਲੱਗੇ। ਕੋਈ ਨਹੀਂ, ਤੁਸੀਂ ਧਿਆਨ ਰੱਖੋ, ਕੋਈ ਗੱਲ ਨਹੀਂ। ਫੋਨ ਲਾ ਨੂੰ ਫੋਨ ਲਾ। ਉਹ ਗ੍ਰਾਈਂਡਰ ਵਾਲਾ ਬੰਦਾ ਕਿੱਥੇ? ਗ੍ਰਾਈਂਡਰ ਵਾਲਾ ਨਾ ਕਰ। ਉਹ ਪਲੇਟਾਂ ਕੱਢੋ, ਪਲੇਟਾਂ ਨੇ, ਪਲੇਟਾਂ ਨੇ। ਉਹ ਸ਼ਾਂਤ ਹੋਇਆ ਥੱਲੇ ਖੋਲੋ ਯਾਰ, ਪਤਾ ਫਿਰ ਹੀ ਲੱਗੂਗਾ। ਓਏ ਆਨੂੰ ਥਾਂ ਉੱਤੇ ਨਾ ਚੜੋ ਯਾਰ, ਉੱਤੇ ਨਾ ਚੜੋ, ਧਿਆਨ ਦੇ।
ਕਿੰਨੀ ਸੰਗਤ
ਨਿਕਲ ਆਏ ਇੱਕ ਦੋ ਹੀ ਆ ਕਿਤੇ ਜਾਣੇ। ਉੱਤੇ ਨਾ ਚੜੋ।
ਇੱਥੇ ਜੇ ਉਹਨਾਂ ਨੇ ਸਰੀਆ ਖਿੱਚਣਾ ਨਾ, ਇੱਧਰ ਹੋ ਜਾ ਸਾਈਡ ਤੇ, ਇੱਧਰੋਂ ਉੱਤੋਂ ਵੀ ਡਿੱਗ ਸਕਦਾ, ਜ਼ਿਆਦਾ ਥੱਲੇ ਨਾ ਜਾਓ। ਆਵੇ ਪਿੱਲਰ ਹੀ ਵੇਲਾ ਬਹਿ ਗਿਆ।
ਜਵਾਨਾ ਫੋਨ ਕੁਝ ਪਾ ਲੈ, ਸਰੀਏ ਸੁਰੀਏ ਦਾ ਪਤਾ ਨਹੀਂ ਹੁੰਦਾ ਜੇ ਖਿੱਚਦੇ ਹੀ ਉਹ ਬੜੀ ਜ਼ੋਰ ਦੀ।
ਹਾਂ ਹਾਂ।
ਆਏ ਆ ਤੇ ਹੁਣ ਤੇ ਇਹ ਸੰਗਤਪੁਰਾ ਪਿੰਡ ਜੀ।
ਕੀ ਗੱਲਬਾਤ ਹੋਈ ਹੈ ਤੁਹਾਨੂੰ ਲੱਗਣ ਦਿਆ?
ਗੱਲਬਾਤ ਇਹ ਖਿਸਕਿਆ ਵਾ, ਲੈ- ਪਹਿਲਾਂ ਦੱਸਦੇ ਦੋ ਪਲੇਟਾਂ ਖਿਸਕੀਆਂ ਵਾ, ਦੋ ਪਲੇਟਾਂ ਸੈੱਟ ਕਰਕੇ ਤੇ ਜੇ ਮਤਲਬ ਤਿਆਰੀ ਕੀਤੀ ਆ ਪਾਉਣ ਦੀ।
ਹਾਂ।
ਲੈਂਟਰ ਸਾਰਾ ਤਕਰੀਬਨ ਪੈ ਗਿਆ ਸੀਗਾ, ਦਸਾਂ ਕੁ ਬੋਰੀਆਂ ਦਾ ਮਾਰ ਰਹਿ ਗਿਆ।
ਕਿਤੇ ਨਾ ਕਿਤੇ ਠੇਕੇਦਾਰ ਦੀ ਅਣਗਹਿਲੀ ਦੱਸੀ ਜਾ ਰਹੀ ਹੈ।
ਜੋ ਨਹੀਂ, ਨਿਗੇਲੀ ਕੋਈ ਨਹੀਂ ਜੀ, ਪਰਮੇਸ਼ਰ ਦੀ ਆ, ਠੀਕ ਆ ਨਾ, ਨਿਗੇਲੀ ਕਿਸੇ ਦੀ ਨਹੀਂ ਹੁੰਦੀ।
ਕੁਛ ਕਹਿ ਰਹੇ ਆ ਕਿ ਇੱਥੇ ਠੇਕੇਦਾਰ ਦੀ ਅਣਗਹਿਲੀ ਆ।
ਜੋ ਕੀਤਾ ਵਾ ਮਹਾਰਾਜ ਇਹਨਾਂ ਕਿਰਪਾ ਕਰੇ ਵੀ ਬੰਦੇ ਦਾ ਨੁਕਸਾਨ ਨਾ ਹੋਵੇ। ਲੋਹੇ ਦੀ ਨਹੀਂ ਕੋਈ ਗੱਲ, ਲੋਹਾ ਦੇ ਸਿੱਧਾ ਹੋ ਜਾਂਦਾ ਵਾ, ਠੀਕ ਹੈ ਨਾ। ਮਹਾਰਾਜ ਨਹੀਂ, ਬੰਦੇ ਦਾ ਬਚਾਅ, ਹਾਲ ਦੀ ਘੜੀ ਬਚਾਅ ਵਾ। ਸੱਟਾਂ ਪੇਟਾਂ ਬਹੁਤ ਵਾ, ਪਰ ਕੀ ਬਚਾਅ ਵਾ ਬੰਦਿਆਂ ਦਾ ਤਾਂ, ਠੀਕ। ਬੰਦਾ ਨਹੀਂ ਕੋਈ ਥੱਲੇ।
ਆਪਣਾ ਨਾਮ ਸ਼ਿੰਦਰ ਸਿੰਘ ਜੀ।
ਕੀ ਗੱਲਬਾਤ ਹੋਈ ਇੱਥੇ ਸੰਗਤ?
ਇਹ ਫੋਰਮੈਨ ਦੀ ਥੋੜੀ ਨਿਗੇਲੀ ਹੋ ਗਈ ਜੀ, ਥੱਲੇ ਬੱਲੀਆਂ ਨਹੀਂ ਸਹੀ ਲਾਈਆਂ।
ਲੈਂਟਰ ਪਾਇਆ ਜਾ ਰਿਹਾ ਸੀ, ਡਿੱਗ ਪਿਆ?
ਹਾਂ, ਸਾਰਾ ਪੈ ਗਿਆ ਜੀ, ਮੁਕੰਮਲ ਹੋ ਗਿਆ ਜੀ।
ਕਿੰਨੀ ਇਹਦੀ ਲੰਬਾਈ, ਕਿੰਨੀ ਚੌੜਾਈ ਸੀ ਲੈਂਟਰ ਦੀ?
ਇਹ ਇੰਨਾ ਨਹੀਂ ਪਤਾ ਜੀ ਕਿੰਨੀ ਲੰਮੀ ਲੰਮੇ ਆ, ਇਹਨਾਂ ਨੇ ਮੈਨੂੰ ਪਤਾ ਤੇ ਉਤਰਾ ਇਹਨਾਂ ਜੇ ਹੁਣ ਵੇਖੋ ਥੱਲਿਓਂ ਕੱਢ ਕੇ ਮਲਬਾ ਸਾਰਾ, ਫਿਰ ਵੇਖਦੇ ਆ ਵੀ ਕਿੰਨੇ ਆ।
ਕੋਈ ਜ਼ਖਮੀ ਹੋਇਆ?
ਜ਼ਖਮੀ ਨਹੀਂ, ਮਾੜੀ ਮੋੜ ਜੀ ਕਿਸੇ ਦੇ ਝਰੀੜ ਆਈ ਹੈ, ਜ਼ਿਆਦਾ ਨਹੀਂ ਕੋਈ। ਹਾਂ, ਅਜ- ਅਜੇ ਪੂਰਾ ਕੋਈ ਪਤਾ ਨਹੀਂ ਆ ਵੀ ਕੋਈ ਬੰਦਾ, ਮਹਾਰਾਜ ਬਚਾ ਹੀ ਕਰੇ।
ਆਏ ਆ ਤੇ ਹੁਣ ਤੇ ਇਹ ਸੰਗਤਪੁਰਾ ਪਿੰਡ ਜੀ।
ਕੀ ਗੱਲਬਾਤ ਹੋਈ ਹੈ ਤੁਹਾਨੂੰ?
ਗੱਲਬਾਤ ਇਹ ਖਿਸਕਿਆ ਵਾ ਲੈ, ਪਹਿਲਾਂ ਦੱਸਦੇ ਦੋ ਪਲੇਟਾਂ ਖਿਸਕੀਆਂ ਵਾ।
ਹਾਂ।
ਦੋ ਪਲੇਟਾਂ ਸੈੱਟ ਕਰਕੇ ਤੇ ਜੇ ਮਤਲਬ ਤਿਆਰੀ ਕੀਤੀ ਆ ਪਾਉਣ ਦੀ। ਲੈਂਟਰ ਸਾਰਾ ਤਕਰੀਬਨ ਪੈ ਗਿਆ ਸੀਗਾ, ਦਸਾਂ ਕੁ ਬੋਰੀਆਂ ਦਾ ਮਾਰ ਰਹਿ ਗਿਆ।
ਕਿਤੇ ਨਾ ਕਿਤੇ ਠੇਕੇਦਾਰ ਦੀ ਅਣਗਹਿਲੀ ਦੱਸੀ ਜਾ ਰਹੀ ਹੈ।
ਜੋ ਨਹੀਂ, ਅਣਗਹਿਲੀ ਕੋਈ ਨਹੀਂ ਜੀ, ਪਰਮੇਸ਼ਰ ਦੀ ਆ, ਠੀਕ ਆ ਨਾ? ਅਣਗਹਿਲੀ ਕਿਸੇ ਦੀ ਨਹੀਂ ਹੁੰਦੀ।
ਕੁਛ ਕਹਿ ਰਹੇ ਠੇਕੇਦਾਰ ਦੀ ਅਣਗਹਿਲੀ ਆ।
ਜੋ ਕੀਤਾ ਵਾ ਮਹਾਰਾਜ ਇਹਨਾਂ ਕਿਰਪਾ ਕਰੇ ਵੀ ਬੰਦੇ ਦਾ ਨੁਕਸਾਨ ਨਾ ਹੋਵੇ। ਲੋਹੇ ਦੀ ਨਹੀਂ ਕੋਈ ਗੱਲ, ਲੋਹਾ ਤੇ ਸਿੱਧਾ ਹੋ ਜਾਂਦਾ ਵਾ, ਠੀਕ ਹੈ ਨਾ? ਮਹਾਰਾਜ ਨਹੀਂ, ਬੰਦੇ ਦਾ ਬਚਾਅ, ਹਾਲ ਦੀ ਘੜੀ ਬਚਾਅ ਵਾ। ਸੱਟਾਂ ਪੇਟਾਂ ਬਹੁਤ ਵਾ, ਪਰ ਕੀ ਬਚਾਅ ਵਾ ਬੰਦਿਆਂ ਦਾ ਤਾਂ ਠੀਕ ਆ। ਬੰਦਾ ਨਹੀਂ ਕੋਈ ਥੱਲੇ।
ਆਪਣਾ ਨਾਮ ਸ਼ਿੰਦਰ ਸਿੰਘ ਜੀ।
ਕੀ ਗੱਲਬਾਤ ਹੋਈ ਇੱਥੇ ਸੰਗਤ?
ਇਹ ਫੋਰਮੈਨ ਦੀ ਥੋੜੀ ਅਣਗਹਿਲੀ ਹੋ ਗਈ ਜੀ, ਥੱਲੇ ਬੱਲੀਆਂ ਨਹੀਂ ਸਹੀ ਲਾਈਆਂ।
ਲੈਂਟਰ ਪਾਇਆ ਜਾ ਰਿਹਾ ਸੀ, ਡਿੱਗ ਪਿਆ?
ਹਾਂ, ਸਾਰਾ ਪੈ ਗਿਆ ਜੀ, ਮੁਕੰਮਲ ਹੋ ਗਿਆ ਜੀ।
ਕਿੰਨੀ ਇਹਦੀ ਲੰਬਾਈ, ਕਿੰਨੀ ਚੌੜਾਈ ਸੀ ਲੈਂਟਰ ਦੀ?
ਇਹ ਇੰਨਾ ਨਹੀਂ ਪਤਾ ਜੀ ਕਿੰਨੀ ਲੰਮੀ ਲੰਮੇ ਆ, ਇਹਨਾਂ ਨੇ ਮੈਨੂੰ ਪਤਾ ਤੇ ਉਤਰਾ ਇਹ ਨਾ ਜੇ ਹੁਣ ਵੇਖੋ ਥੱਲਿਓਂ ਕੱਢ ਕੇ ਮਲਬਾ ਸਾਰਾ, ਫਿਰ ਵੇਖਦੇ ਆ ਵੀ ਕਿੰਨੇ ਆ।
ਕੋਈ ਜ਼ਖਮੀ ਹੋਇਆ?
ਜ਼ਖਮੀ ਨਹੀਂ, ਮਾੜੀ ਮੋਟ ਜੀ ਕਿਸੇ ਦੇ ਝਰੀਟ ਆਈ ਹੈ, ਜ਼ਿਆਦਾ ਨਹੀਂ ਕੋਈ। ਹਾਂ, ਅਜ- ਅਜੇ ਪੂਰਾ ਕੋਈ ਪਤਾ ਨਹੀਂ ਆ ਵੀ ਕੋਈ ਬੰਦਾ, ਮਹਾਰਾਜ ਬਚਾਅ ਹੀ ਕਰੇ।
ਆਏ ਆ ਤੇ ਹੁਣ ਤੇ ਇਹ ਸੰਗਤਪੁਰਾ ਪਿੰਡ ਜੀ।
ਕੀ ਗੱਲਬਾਤ ਹੋਈ ਹੈ ਤੁਹਾਨੂੰ?
ਗੱਲਬਾਤ ਇਹ ਖਿਸਕਿਆ ਵਾ ਲੈ, ਪਹਿਲਾਂ ਦੱਸਦੇ ਦੋ ਪਲੇਟਾਂ ਖਿਸਕੀਆਂ ਵਾ।
ਹਾਂ।
ਦੋ ਪਲੇਟਾਂ ਸੈੱਟ ਕਰਕੇ ਤੇ ਜੇ ਮਤਲਬ ਤਿਆਰੀ ਕੀਤੀ ਆ ਪਾਉਣ ਦੀ। ਲੈਂਟਰ ਸਾਰਾ ਤਕਰੀਬਨ ਪੈ ਗਿਆ ਸੀਗਾ, ਦਸਾਂ ਕੁ ਬੋਰੀਆਂ ਦਾ ਮਾਰ ਰਹਿ ਗਿਆ।
ਕਿਤੇ ਨਾ ਕਿਤੇ ਠੇਕੇਦਾਰ ਦੀ ਅਣਗਹਿਲੀ ਦੱਸੀ ਜਾ ਰਹੀ ਹੈ।
ਜੋ ਨਹੀਂ, ਅਣਗਹਿਲੀ ਕੋਈ ਨਹੀਂ ਜੀ, ਪਰਮੇਸ਼ਰ ਦੀ ਆ, ਠੀਕ ਆ ਨਾ? ਅਣਗਹਿਲੀ ਕਿਸੇ ਦੀ ਨਹੀਂ ਹੁੰਦੀ।
ਕੁਛ ਕਹਿ ਰਹੇ ਠੇਕੇਦਾਰ ਦੀ ਅਣਗਹਿਲੀ ਆ।
ਜੋ ਕੀਤਾ ਵਾ ਮਹਾਰਾਜ ਇਹਨਾਂ ਕਿਰਪਾ ਕਰੇ ਵੀ ਬੰਦੇ ਦਾ ਨੁਕਸਾਨ ਨਾ ਹੋਵੇ। ਲੋਹੇ ਦੀ ਨਹੀਂ ਕੋਈ ਗੱਲ, ਲੋਹਾ ਤੇ ਸਿੱਧਾ ਹੋ ਜਾਂਦਾ ਵਾ, ਠੀਕ ਹੈ ਨਾ? ਮਹਾਰਾਜ ਨਹੀਂ, ਬੰਦੇ ਦਾ ਬਚਾਅ, ਹਾਲ ਦੀ ਘੜੀ ਬਚਾਅ ਵਾ। ਸੱਟਾਂ ਪੇਟਾਂ ਬਹੁਤ ਵਾ, ਪਰ ਕੀ ਬਚਾਅ ਵਾ ਬੰਦਿਆਂ ਦਾ ਤਾਂ ਠੀਕ ਆ। ਬੰਦਾ ਨਹੀਂ ਕੋਈ ਥੱਲੇ।
ਆਪਣਾ ਨਾਮ ਸ਼ਿੰਦਰ ਸਿੰਘ ਜੀ।
ਕੀ ਗੱਲਬਾਤ ਹੋਈ ਇੱਥੇ ਸੰਗਤ?
ਇਹ ਫੋਰਮੈਨ ਦੀ ਥੋੜੀ ਅਣਗਹਿਲੀ ਹੋ ਗਈ ਜੀ, ਥੱਲੇ ਬੱਲੀਆਂ ਨਹੀਂ ਸਹੀ ਲਾਈਆਂ।
ਲੈਂਟਰ ਪਾਇਆ ਜਾ ਰਿਹਾ ਸੀ, ਡਿੱਗ ਪਿਆ?
ਹਾਂ, ਸਾਰਾ ਪੈ ਗਿਆ ਜੀ, ਮੁਕੰਮਲ ਹੋ ਗਿਆ ਜੀ।
ਕਿੰਨੀ ਇਹਦੀ ਲੰਬਾਈ, ਕਿੰਨੀ ਚੌੜਾਈ ਸੀ ਲੈਂਟਰ ਦੀ?
ਇਹ ਇੰਨਾ ਨਹੀਂ ਪਤਾ ਜੀ ਕਿੰਨੀ ਲੰਮੀ ਲੰਮੇ ਆ, ਇਹਨਾਂ ਨੇ ਮੈਨੂੰ ਪਤਾ ਤੇ ਉਤਰਾ ਇਹ ਨਾ ਜੇ ਹੁਣ ਵੇਖੋ ਥੱਲਿਓਂ ਕੱਢ ਕੇ ਮਲਬਾ ਸਾਰਾ, ਫਿਰ ਵੇਖਦੇ ਆ ਵੀ ਕਿੰਨੇ ਆ।
ਕੋਈ ਜ਼ਖਮੀ ਹੋਇਆ?
ਜ਼ਖਮੀ ਨਹੀਂ, ਮਾੜੀ ਮੋਟ ਜੀ ਕਿਸੇ ਦੇ ਝਰੀਟ ਆਈ ਹੈ, ਜ਼ਿਆਦਾ ਨਹੀਂ ਕੋਈ। ਹਾਂ, ਅਜ- ਅਜੇ ਪੂਰਾ ਕੋਈ ਪਤਾ ਨਹੀਂ ਆ ਵੀ ਕੋਈ ਬੰਦਾ, ਮਹਾਰਾਜ ਬਚਾਅ ਹੀ ਕਰੇ।
ਆਏ ਆ ਤੇ ਹੁਣ ਤੇ ਇਹ ਸੰਗਤਪੁਰਾ ਪਿੰਡ ਜੀ।
ਕੀ ਗੱਲਬਾਤ ਹੋਈ ਹੈ ਤੁਹਾਨੂੰ?
ਗੱਲਬਾਤ ਇਹ ਖਿਸਕਿਆ ਵਾ ਲੈ, ਪਹਿਲਾਂ ਦੱਸਦੇ ਦੋ ਪਲੇਟਾਂ ਖਿਸਕੀਆਂ ਵਾ।
ਹਾਂ।
ਦੋ ਪਲੇਟਾਂ ਸੈੱਟ ਕਰਕੇ ਤੇ ਜੇ ਮਤਲਬ ਤਿਆਰੀ ਕੀਤੀ ਆ ਪਾਉਣ ਦੀ। ਲੈਂਟਰ ਸਾਰਾ ਤਕਰੀਬਨ ਪੈ ਗਿਆ ਸੀਗਾ, ਦਸਾਂ ਕੁ ਬੋਰੀਆਂ ਦਾ ਮਾਰ ਰਹਿ ਗਿਆ।
ਕਿਤੇ ਨਾ ਕਿਤੇ ਠੇਕੇਦਾਰ ਦੀ ਅਣਗਹਿਲੀ ਦੱਸੀ ਜਾ ਰਹੀ ਹੈ।
ਜੋ ਨਹੀਂ, ਅਣਗਹਿਲੀ ਕੋਈ ਨਹੀਂ ਜੀ, ਪਰਮੇਸ਼ਰ ਦੀ ਆ, ਠੀਕ ਆ ਨਾ? ਅਣਗਹਿਲੀ ਕਿਸੇ ਦੀ ਨਹੀਂ ਹੁੰਦੀ।
ਕੁਛ ਕਹਿ ਰਹੇ ਠੇਕੇਦਾਰ ਦੀ ਅਣਗਹਿਲੀ ਆ।
ਜੋ ਕੀਤਾ ਵਾ ਮਹਾਰਾਜ ਇਹਨਾਂ ਕਿਰਪਾ ਕਰੇ ਵੀ ਬੰਦੇ ਦਾ ਨੁਕਸਾਨ ਨਾ ਹੋਵੇ। ਲੋਹੇ ਦੀ ਨਹੀਂ ਕੋਈ ਗੱਲ, ਲੋਹਾ ਤੇ ਸਿੱਧਾ ਹੋ ਜਾਂਦਾ ਵਾ, ਠੀਕ ਹੈ ਨਾ? ਮਹਾਰਾਜ ਨਹੀਂ, ਬੰਦੇ ਦਾ ਬਚਾਅ, ਹਾਲ ਦੀ ਘੜੀ ਬਚਾਅ ਵਾ। ਸੱਟਾਂ ਪੇਟਾਂ ਬਹੁਤ ਵਾ, ਪਰ ਕੀ ਬਚਾਅ ਵਾ ਬੰਦਿਆਂ ਦਾ ਤਾਂ ਠੀਕ ਆ। ਬੰਦਾ ਨਹੀਂ ਕੋਈ ਥੱਲੇ।
ਆਪਣਾ ਨਾਮ ਸ਼ਿੰਦਰ ਸਿੰਘ ਜੀ।
ਕੀ ਗੱਲਬਾਤ ਹੋਈ ਇੱਥੇ ਸੰਗਤ?
ਇਹ ਫੋਰਮੈਨ ਦੀ ਥੋੜੀ ਅਣਗਹਿਲੀ ਹੋ ਗਈ ਜੀ, ਥੱਲੇ ਬੱਲੀਆਂ ਨਹੀਂ ਸਹੀ ਲਾਈਆਂ।
ਲੈਂਟਰ ਪਾਇਆ ਜਾ ਰਿਹਾ ਸੀ, ਡਿੱਗ ਪਿਆ?
ਹਾਂ, ਸਾਰਾ ਪੈ ਗਿਆ ਜੀ, ਮੁਕੰਮਲ ਹੋ ਗਿਆ ਜੀ।
ਕਿੰਨੀ ਇਹਦੀ ਲੰਬਾਈ, ਕਿੰਨੀ ਚੌੜਾਈ ਸੀ ਲੈਂਟਰ ਦੀ?
ਇਹ ਇੰਨਾ ਨਹੀਂ ਪਤਾ ਜੀ ਕਿੰਨੀ ਲੰਮੀ ਲੰਮੇ ਆ, ਇਹਨਾਂ ਨੇ ਮੈਨੂੰ ਪਤਾ ਤੇ ਉਤਰਾ ਇਹ ਨਾ ਜੇ ਹੁਣ ਵੇਖੋ ਥੱਲਿਓਂ ਕੱਢ ਕੇ ਮਲਬਾ ਸਾਰਾ, ਫਿਰ ਵੇਖਦੇ ਆ ਵੀ ਕਿੰਨੇ ਆ ਜ਼ਖਮੀ।
ਕੋਈ ਜ਼ਖਮੀ ਹੋਇਆ?
ਨਹੀਂ, ਮਾੜੀ ਮੋੜ ਜੀ ਕਿਸੇ ਦੇ ਝਰੀੜ ਆਈ ਹੈ, ਜ਼ਿਆਦਾ ਨਹੀਂ ਕੋਈ। ਹਾਂ, ਅਜ- ਅਜੇ ਪੂਰਾ ਕੋਈ ਪਤਾ ਨਹੀਂ ਆ ਵੀ ਕੋਈ ਬੰਦਾ ਮਾਰਾ ਬਚਾ ਹੀ ਕਰੇ।
ਆਏ ਆ ਤੇ ਹੁਣ ਤੇ ਇਹ ਸੰਗਤਪੁਰਾ ਪਿੰਡ ਜੀ।
ਇਹ ਕਿਹੜਾ ਪਿੰਡ ਆ? ਕੀ ਗੱਲਬਾਤ ਹੋਈ ਹੈ ਤੁਹਾਨੂੰ ਲੱਗਣ ਦਿਆ?
ਗੱਲਬਾਤ ਇਹ ਖਿਸਕਿਆ ਵਾ ਲੈ- ਪਹਿਲਾਂ ਦੱਸਦੇ ਦੋ ਪਲੇਟਾਂ ਖਿਸਕੀਆਂ ਵਾ।
ਹਾਂ।
ਦੋ ਪਲੇਟਾਂ ਸੈੱਟ ਕਰਕੇ ਤੇ ਜੇ ਮਤਲਬ ਤਿਆਰੀ ਕੀਤੀ ਆ ਪਾਉਣ ਦੀ। ਲੈਂਟਰ ਸਾਰਾ ਤਕਰੀਬਨ ਪੈ ਗਿਆ ਸੀਗਾ, ਦਸਾਂ ਕੁ ਬੋਰੀਆਂ ਦਾ ਮਾਰ ਰਹਿ ਗਿਆ।
ਕਿਤੇ ਨਾ ਕਿਤੇ ਠੇਕੇਦਾਰ ਦੀ ਅਣਗਹਿਲੀ ਦੱਸੀ ਜਾ ਰਹੀ ਹੈ ਇੱਥੇ।
ਜੋ ਨਹੀਂ, ਨਗੇਲੀ ਕੋਈ ਨਹੀਂ ਜੀ, ਪਰਮੇਸ਼ਰ ਦੀ ਆ, ਠੀਕ ਆ ਨਾ। ਨਗੇਲੀ ਕਿਸੇ ਦੀ ਨਹੀਂ ਹੁੰਦੀ।
ਕੁਛ ਕਹਿ ਰਹੇ ਆ ਕਿ ਇੱਥੇ ਠੇਕੇਦਾਰ ਦੀ ਅਣਗਹਿਲੀ ਆ।
ਜੋ ਕੀਤਾ ਵਾ ਮਹਾਰਾਜ ਇਹਨਾਂ ਕਿਰਪਾ ਕਰੇ ਵੀ ਬੰਦੇ ਦਾ ਨੁਕਸਾਨ ਨਾ ਹੋਵੇ, ਲੋਹੇ ਦੀ ਨਹੀਂ ਕੋਈ ਗੱਲ, ਲੋਹਾ ਤੇ ਸਿੱਧਾ ਹੋ ਜਾਂਦਾ ਵਾ, ਠੀਕ ਹੈ ਨਾ। ਮਹਾਰਾਜ ਨਹੀਂ, ਬੰਦੇ ਦਾ ਬਚਾਅ, ਹਾਲ ਦੀ ਘੜੀ ਬਚਾਅ ਵਾ। ਸੱਟਾਂ ਪੇਟਾਂ ਬਹੁਤ ਵਾ, ਪਰ ਕੀ ਬਚਾਅ ਵਾ ਬੰਦਿਆਂ ਦਾ ਤਾਂ ਠੀਕ। ਬੰਦਾ ਨਹੀਂ ਕੋਈ ਥੱਲੇ।
ਆਪਣਾ ਨਾਮ ਸ਼ਿੰਦਰ ਸਿੰਘ ਜੀ।
ਕੀ ਗੱਲਬਾਤ ਹੋਈ ਇੱਥੇ ਸੰਗਤ ਬਾਰੇ?
ਇਹ ਫੋਰਮੈਨ ਦੀ ਥੋੜੀ ਨਿਗੇਲੀ ਹੋ ਗਈ ਜੀ, ਥੱਲੇ ਬੱਲੀਆਂ ਨਹੀਂ ਸਹੀ ਲਾਈਆਂ।
ਲੈਂਟਰ ਪਾਇਆ ਜਾ ਰਿਹਾ ਸੀ, ਡਿੱਗ ਪਿਆ?
ਹਾਂ, ਸਾਰਾ ਪੈ ਗਿਆ ਜੀ, ਮੁਕੰਮਲ ਹੋ ਗਿਆ ਜੀ।
ਕਿੰਨੀ ਇਹਦੀ ਲੰਬਾਈ, ਕਿੰਨੀ ਚੌੜਾਈ ਸੀ ਲੈਂਟਰ ਦੀ?
ਇਹ ਇਹਨਾਂ ਨਹੀਂ ਪਤਾ ਜੀ ਕਿੰਨੀ ਲੰਮੀ ਲੰਮੇ ਆ, ਇਹਨਾਂ ਨੇ ਮੈਨੂੰ ਪਤਾ ਤੇ ਉਤਰਾ ਇਹ ਨਾ ਜੇ ਹੁਣ ਵੇਖੋ ਥੱਲਿਓਂ ਕੱਢ ਕੇ ਮਲਬਾ ਸਾਰਾ, ਫਿਰ ਵੇਖਦੇ ਆ ਵੀ ਕਿੰਨੇ ਆ ਜ਼ਖਮੀ।
ਜ਼ਖਮੀ ਹੋਏ ਆ? ਕੋਈ ਜ਼ਖਮੀ ਹੋਇਆ?
ਨਹੀਂ, ਮਾੜੀ ਮੋੜ ਜੀ ਕਿਸੇ ਦੇ ਝਰੀੜ ਆਈ ਹੈ, ਜ਼ਿਆਦਾ ਨਹੀਂ ਕੋਈ। ਹਾਂ, ਅਜ- ਅਜੇ ਪੂਰਾ ਕੋਈ ਪਤਾ ਨਹੀਂ ਆ ਵੀ ਕੋਈ ਬੰਦਾ ਮਾਰਾ ਬਚਾ ਹੀ ਕਰੇ।
ਆਏ ਆ ਤੇ ਹੁਣ ਤੇ ਇਹ ਸੰਗਤਪੁਰਾ ਪਿੰਡ ਜੀ।
ਇਹ ਕਿਹੜਾ ਪਿੰਡ ਆ? ਕੀ ਗੱਲਬਾਤ ਹੋਈ ਹੈ ਤੁਹਾਨੂੰ ਲੱਗਣ ਦਿਆ?
ਗੱਲਬਾਤ ਇਹ ਖਿਸਕਿਆ ਵਾ ਲੈ- ਪਹਿਲਾਂ ਦੱਸਦੇ ਦੋ ਪਲੇਟਾਂ ਖਿਸਕੀਆਂ ਵਾ।
ਹਾਂ।
ਦੋ ਪਲੇਟਾਂ ਸੈੱਟ ਕਰਕੇ ਤੇ ਜੇ ਮਤਲਬ ਤਿਆਰੀ ਕੀਤੀ ਆ ਪਾਉਣ ਦੀ। ਲੈਂਟਰ ਸਾਰਾ ਤਕਰੀਬਨ ਪੈ ਗਿਆ ਸੀਗਾ, ਦਸਾਂ ਕੁ ਬੋਰੀਆਂ ਦਾ ਮਾਰ ਰਹਿ ਗਿਆ।
ਕਿਤੇ ਨਾ ਕਿਤੇ ਠੇਕੇਦਾਰ ਦੀ ਅਣਗਹਿਲੀ ਦੱਸੀ ਜਾ ਰਹੀ ਹੈ ਇੱਥੇ।
ਜੋ ਨਹੀਂ, ਨਗੇਲੀ ਕੋਈ ਨਹੀਂ ਜੀ, ਪਰਮੇਸ਼ਰ ਦੀ ਆ, ਠੀਕ ਆ ਨਾ। ਨਗੇਲੀ ਕਿਸੇ ਦੀ ਨਹੀਂ ਹੁੰਦੀ।
ਕੁਛ ਕਹਿ ਰਹੇ ਆ ਕਿ ਇੱਥੇ ਠੇਕੇਦਾਰ ਦੀ ਅਣਗਹਿਲੀ ਆ।
ਜੋ ਕੀਤਾ ਵਾ ਮਹਾਰਾਜ ਇਹਨਾਂ ਕਿਰਪਾ ਕਰੇ ਵੀ ਬੰਦੇ ਦਾ ਨੁਕਸਾਨ ਨਾ ਹੋਵੇ, ਲੋਹੇ ਦੀ ਨਹੀਂ ਕੋਈ ਗੱਲ, ਲੋਹਾ ਤੇ ਸਿੱਧਾ ਹੋ ਜਾਂਦਾ ਵਾ, ਠੀਕ ਹੈ ਨਾ। ਮਹਾਰਾਜ ਨਹੀਂ, ਬੰਦੇ ਦਾ ਬਚਾਅ, ਹਾਲ ਦੀ ਘੜੀ ਬਚਾਅ ਵਾ। ਸੱਟਾਂ ਪੇਟਾਂ ਬਹੁਤ ਵਾ, ਪਰ ਕੀ ਬਚਾਅ ਵਾ ਬੰਦਿਆਂ ਦਾ ਤਾਂ ਠੀਕ। ਬੰਦਾ ਨਹੀਂ ਕੋਈ ਥੱਲੇ।
ਆਪਣਾ ਨਾਮ ਸ਼ਿੰਦਰ ਸਿੰਘ ਜੀ।
ਕੀ ਗੱਲਬਾਤ ਹੋਈ ਇੱਥੇ ਸੰਗਤ ਬਾਰੇ?
ਇਹ ਫੋਰਮੈਨ ਦੀ ਥੋੜੀ ਨਿਗੇਲੀ ਹੋ ਗਈ ਜੀ, ਥੱਲੇ ਬੱਲੀਆਂ ਨਹੀਂ ਸਹੀ ਲਾਈਆਂ।
ਲੈਂਟਰ ਪਾਇਆ ਜਾ ਰਿਹਾ ਸੀ, ਡਿੱਗ ਪਿਆ?
ਹਾਂ, ਸਾਰਾ ਪੈ ਗਿਆ ਜੀ, ਮੁਕੰਮਲ ਹੋ ਗਿਆ ਜੀ।
ਕਿੰਨੀ ਇਹਦੀ ਲੰਬਾਈ, ਕਿੰਨੀ ਚੌੜਾਈ ਸੀ ਲੈਂਟਰ ਦੀ?
ਇਹ ਇਹਨਾਂ ਨਹੀਂ ਪਤਾ ਜੀ ਕਿੰਨੀ ਲੰਮੀ ਲੰਮੇ ਆ, ਇਹਨਾਂ ਨੇ ਮੈਨੂੰ ਪਤਾ ਤੇ ਉਤਰਾ ਇਹ ਨਾ ਜੇ ਹੁਣ ਵੇਖੋ ਥੱਲਿਓਂ ਕੱਢ ਕੇ ਮਲਬਾ ਸਾਰਾ, ਫਿਰ ਵੇਖਦੇ ਆ ਵੀ ਕਿੰਨੇ ਆ ਜ਼ਖਮੀ।
ਜ਼ਖਮੀ ਹੋਏ ਆ? ਕੋਈ ਜ਼ਖਮੀ ਹੋਇਆ?
ਨਹੀਂ, ਮਾੜੀ ਮੋੜ ਜੀ ਕਿਸੇ ਦੇ ਝਰੀੜ ਆਈ ਹੈ, ਜ਼ਿਆਦਾ ਨਹੀਂ ਕੋਈ। ਹਾਂ, ਅਜ- ਅਜੇ ਪੂਰਾ ਕੋਈ ਪਤਾ ਨਹੀਂ ਆ ਵੀ ਕੋਈ ਬੰਦਾ ਮਾਰਾ ਬਚਾ ਹੀ ਕਰੇ।
ਆਏ ਆ ਤੇ ਹੁਣ ਤੇ ਇਹ ਸੰਗਤਪੁਰਾ ਪਿੰਡ ਜੀ।
ਇਹ ਕਿਹੜਾ ਪਿੰਡ ਆ? ਕੀ ਗੱਲਬਾਤ ਹੋਈ ਹੈ ਤੁਹਾਨੂੰ ਲੱਗਣ ਦਿਆ?
ਗੱਲਬਾਤ ਇਹ ਖਿਸਕਿਆ ਵਾ ਲੈ- ਪਹਿਲਾਂ ਦੱਸਦੇ ਦੋ ਪਲੇਟਾਂ ਖਿਸਕੀਆਂ ਵਾ।
ਹਾਂ।
ਦੋ ਪਲੇਟਾਂ ਸੈੱਟ ਕਰਕੇ ਤੇ ਜੇ ਮਤਲਬ ਤਿਆਰੀ ਕੀਤੀ ਆ ਪਾਉਣ ਦੀ। ਲੈਂਟਰ ਸਾਰਾ ਤਕਰੀਬਨ ਪੈ ਗਿਆ ਸੀਗਾ, ਦਸਾਂ ਕੁ ਬੋਰੀਆਂ ਦਾ ਮਾਰ ਰਹਿ ਗਿਆ।
ਕਿਤੇ ਨਾ ਕਿਤੇ ਠੇਕੇਦਾਰ ਦੀ ਅਣਗਹਿਲੀ ਦੱਸੀ ਜਾ ਰਹੀ ਹੈ ਇੱਥੇ।
ਜੋ ਨਹੀਂ, ਨਗੇਲੀ ਕੋਈ ਨਹੀਂ ਜੀ, ਪਰਮੇਸ਼ਰ ਦੀ ਆ, ਠੀਕ ਆ ਨਾ। ਨਗੇਲੀ ਕਿਸੇ ਦੀ ਨਹੀਂ ਹੁੰਦੀ।
ਕੁਛ ਕਹਿ ਰਹੇ ਆ ਕਿ ਇੱਥੇ ਠੇਕੇਦਾਰ ਦੀ ਅਣਗਹਿਲੀ ਆ।
ਜੋ ਕੀਤਾ ਵਾ ਮਹਾਰਾਜ ਇਹਨਾਂ ਕਿਰਪਾ ਕਰੇ ਵੀ ਬੰਦੇ ਦਾ ਨੁਕਸਾਨ ਨਾ ਹੋਵੇ, ਲੋਹੇ ਦੀ ਨਹੀਂ ਕੋਈ ਗੱਲ, ਲੋਹਾ ਤੇ ਸਿੱਧਾ ਹੋ ਜਾਂਦਾ ਵਾ, ਠੀਕ ਹੈ ਨਾ। ਮਹਾਰਾਜ ਨਹੀਂ, ਬੰਦੇ ਦਾ ਬਚਾਅ, ਹਾਲ ਦੀ ਘੜੀ ਬਚਾਅ ਵਾ। ਸੱਟਾਂ ਪੇਟਾਂ ਬਹੁਤ ਵਾ, ਪਰ ਕੀ ਬਚਾਅ ਵਾ ਬੰਦਿਆਂ ਦਾ ਤਾਂ ਠੀਕ। ਬੰਦਾ ਨਹੀਂ ਕੋਈ ਥੱਲੇ।
ਆਪਣਾ ਨਾਮ ਸ਼ਿੰਦਰ ਸਿੰਘ ਜੀ।
ਕੀ ਗੱਲਬਾਤ ਹੋਈ ਇੱਥੇ ਸੰਗਤ ਬਾਰੇ?
ਇਹ ਫੋਰਮੈਨ ਦੀ ਥੋੜੀ ਨਿਗੇਲੀ ਹੋ ਗਈ ਜੀ, ਥੱਲੇ ਬੱਲੀਆਂ ਨਹੀਂ ਸਹੀ ਲਾਈਆਂ।
ਲੈਂਟਰ ਪਾਇਆ ਜਾ ਰਿਹਾ ਸੀ, ਡਿੱਗ ਪਿਆ?
ਹਾਂ, ਸਾਰਾ ਪੈ ਗਿਆ ਜੀ, ਮੁਕੰਮਲ ਹੋ ਗਿਆ ਜੀ।
ਕਿੰਨੀ ਇਹਦੀ ਲੰਬਾਈ, ਕਿੰਨੀ ਚੜਾਈ ਸੀ ਲੈਂਟਰ ਦੀ?
ਇਹ ਇੰਨਾ ਨਹੀਂ ਪਤਾ ਜੀ ਕਿੰਨੀ ਲੰਮੀ ਲੰਮੇ ਆ, ਇਹਨਾਂ ਨੇ ਮੈਨੂੰ ਪਤਾ ਤੇ ਉਤਰਾ ਇਹ ਨਾ ਜੇ ਹੁਣ ਵੇਖੋ ਥੱਲਿਓਂ ਕੱਢ ਕੇ ਮਲਬਾ ਸਾਰਾ, ਫਿਰ ਵੇਖਦੇ ਆ ਵੀ ਕਿੰਨੇ ਆ।
ਜ਼ਖਮੀ ਹੋਏ ਆ? ਕੋਈ ਜ਼ਖਮੀ ਹੋਇਆ?
ਜ਼ਖਮੀ ਨਹੀਂ, ਮਾੜੀ ਮੋੜ ਜੀ ਕਿਸੇ ਦੇ ਝਰੀੜ ਆਈ ਹੈ, ਜ਼ਿਆਦਾ ਨਹੀਂ ਕੋਈ। ਹਾਂ, ਅਜ- ਅਜੇ ਪੂਰਾ ਕੋਈ ਪਤਾ ਨਹੀਂ ਆ ਵੀ ਕੋਈ ਬੰਦਾ, ਮਹਾਰਾਜ ਬਚਾ ਹੀ ਕਰੇ।
ਆਏ ਆ ਤੇ ਹੁਣ ਤੇ ਇਹ ਸੰਗਤ ਭਰਾ ਪਿੰਡ ਜੀ।
ਕੀ ਗੱਲਬਾਤ ਹੋਈ ਹੈ ਤੁਹਾਨੂੰ?
ਗੱਲਬਾਤ ਇਹ ਖਿਸਕਿਆ ਵਾ ਲੈ, ਪਹਿਲਾਂ ਦੱਸਦੇ ਦੋ ਪਲੇਟਾਂ ਖਿਸਕੀਆਂ ਵਾ।
ਹਾਂ।
ਦੋ ਪਲੇਟਾਂ ਸੈੱਟ ਕਰਕੇ ਤੇ ਜੇ ਮਤਲਬ ਤਿਆਰੀ ਕੀਤੀ ਆ ਪਾਉਣ ਦੀ। ਲੈਂਟਰ ਸਾਰਾ ਤਕਰੀਬਨ ਪੈ ਗਿਆ ਸੀਗਾ, ਦਸਾਂ ਕੁ ਬੋਰੀਆਂ ਦਾ ਮਾਰ ਰਹਿ ਗਿਆ।
ਕਿਤੇ ਨਾ ਕਿਤੇ ਠੇਕੇਦਾਰ ਦੀ ਅਣਗਹਿਲੀ ਦੱਸੀ ਜਾ ਰਹੀ ਹੈ।
ਜੋ ਨਹੀਂ, ਨਗੇਲੀ ਕੋਈ ਨਹੀਂ ਜੀ, ਪਰਮੇਸ਼ਰ ਦੀ ਆ, ਠੀਕ ਆ ਨਾ? ਨਗੇਲੀ ਕਿਸੇ ਦੀ ਨਹੀਂ ਹੁੰਦੀ।
ਕੁਛ ਕਹਿ ਰਹੇ ਠੇਕੇਦਾਰ ਦੀ ਅਣਗਹਿਲੀ ਆ।
ਜੋ ਕੀਤਾ ਵਾ ਮਹਾਰਾਜ ਇਹਨਾਂ ਕਿਰਪਾ ਕਰੇ ਵੀ ਬੰਦੇ ਦਾ ਨੁਕਸਾਨ ਨਾ ਹੋਵੇ। ਲੋਹੇ ਦੀ ਨਹੀਂ ਕੋਈ ਗੱਲ, ਲੋਹਾ ਤੇ ਸਿੱਧਾ ਹੋ ਜਾਂਦਾ ਵਾ, ਠੀਕ ਹੈ ਨਾ? ਮਹਾਰਾਜ ਨਹੀਂ, ਬੰਦੇ ਦਾ ਬਚਾਅ, ਹਾਲ ਦੀ ਘੜੀ ਬਚਾਅ ਵਾ। ਸੱਟਾਂ ਪੇਟਾਂ ਬਹੁਤ ਵਾ, ਪਰ ਕੀ ਬਚਾਅ ਵਾ ਬੰਦਿਆਂ ਦਾ ਤਾਂ ਠੀਕ। ਬੰਦਾ ਨਹੀਂ ਕੋਈ ਥੱਲੇ।
ਆਪਣਾ ਨਾਮ ਸ਼ਿੰਦਰ ਸਿੰਘ ਜੀ।
ਕੀ ਗੱਲਬਾਤ ਹੋਈ ਇੱਥੇ ਸੰਗਤ?
ਇਹ ਫੋਰਮੈਨ ਦੀ ਥੋੜੀ ਨਿਗੇਲੀ ਹੋ ਗਈ ਜੀ, ਥੱਲੇ ਬੱਲੀਆਂ ਨਹੀਂ ਸਹੀ ਲਾਈਆਂ।
ਲੈਂਟਰ ਪਾਇਆ ਜਾ ਰਿਹਾ ਸੀ, ਡਿੱਗ ਪਿਆ?
ਹਾਂ, ਸਾਰਾ ਪੈ ਗਿਆ ਜੀ, ਮੁਕੰਮਲ ਹੋ ਗਿਆ ਜੀ।
ਕਿੰਨੀ ਇਹਦੀ ਲੰਬਾਈ, ਕਿੰਨੀ ਚੜਾਈ ਸੀ ਲੈਂਟਰ ਦੀ?
ਇਹ ਇੰਨਾ ਨਹੀਂ ਪਤਾ ਜੀ ਕਿੰਨੀ ਲੰਮੀ ਲੰਮੇ ਆ, ਇਹਨਾਂ ਨੇ ਮੈਨੂੰ ਪਤਾ ਤੇ ਉਤਰਾ ਇਹ ਨਾ ਜੇ ਹੁਣ ਵੇਖੋ ਥੱਲਿਓਂ ਕੱਢ ਕੇ ਮਲਬਾ ਸਾਰਾ, ਫਿਰ ਵੇਖਦੇ ਆ ਵੀ ਕਿੰਨੇ ਆ।
ਜ਼ਖਮੀ ਹੋਏ ਆ? ਕੋਈ ਜ਼ਖਮੀ ਹੋਇਆ?
ਜ਼ਖਮੀ ਨਹੀਂ, ਮਾੜੀ ਮੋੜ ਜੀ ਕਿਸੇ ਦੇ ਝਰੀੜ ਆਈ ਹੈ, ਜ਼ਿਆਦਾ ਨਹੀਂ ਕੋਈ। ਹਾਂ, ਅਜ- ਅਜੇ ਪੂਰਾ ਕੋਈ ਪਤਾ ਨਹੀਂ ਆ ਵੀ ਕੋਈ ਬੰਦਾ, ਮਹਾਰਾਜ ਬਚਾ ਹੀ ਕਰੇ।
ਆਏ ਆ ਤੇ ਹੁਣ ਤੇ ਇਹ ਸੰਗਤ ਭਰਾ ਪਿੰਡ ਜੀ।
ਕੀ ਗੱਲਬਾਤ ਹੋਈ ਹੈ ਤੁਹਾਨੂੰ?
ਗੱਲਬਾਤ ਇਹ ਖਿਸਕਿਆ ਵਾ ਲੈ, ਪਹਿਲਾਂ ਦੱਸਦੇ ਦੋ ਪਲੇਟਾਂ ਖਿਸਕੀਆਂ ਵਾ।
ਹਾਂ।
ਦੋ ਪਲੇਟਾਂ ਸੈੱਟ ਕਰਕੇ ਤੇ ਜੇ ਮਤਲਬ ਤਿਆਰੀ ਕੀਤੀ ਆ ਪਾਉਣ ਦੀ। ਲੈਂਟਰ ਸਾਰਾ ਤਕਰੀਬਨ ਪੈ ਗਿਆ ਸੀਗਾ, ਦਸਾਂ ਕੁ ਬੋਰੀਆਂ ਦਾ ਮਾਰ ਰਹਿ ਗਿਆ।
ਕਿਤੇ ਨਾ ਕਿਤੇ ਠੇਕੇਦਾਰ ਦੀ ਅਣਗਹਿਲੀ ਦੱਸੀ ਜਾ ਰਹੀ ਹੈ।
ਜੋ ਨਹੀਂ, ਨਗੇਲੀ ਕੋਈ ਨਹੀਂ ਜੀ, ਪਰਮੇਸ਼ਰ ਦੀ ਆ, ਠੀਕ ਆ ਨਾ? ਨਗੇਲੀ ਕਿਸੇ ਦੀ ਨਹੀਂ ਹੁੰਦੀ।
ਕੁਛ ਕਹਿ ਰਹੇ ਠੇਕੇਦਾਰ ਦੀ ਅਣਗਹਿਲੀ ਆ।
ਜੋ ਕੀਤਾ ਵਾ ਮਹਾਰਾਜ ਇਹਨਾਂ ਕਿਰਪਾ ਕਰੇ ਵੀ ਬੰਦੇ ਦਾ ਨੁਕਸਾਨ ਨਾ ਹੋਵੇ। ਲੋਹੇ ਦੀ ਨਹੀਂ ਕੋਈ ਗੱਲ, ਲੋਹਾ ਤੇ ਸਿੱਧਾ ਹੋ ਜਾਂਦਾ ਵਾ, ਠੀਕ ਹੈ ਨਾ? ਮਹਾਰਾਜ ਨਹੀਂ, ਬੰਦੇ ਦਾ ਬਚਾਅ, ਹਾਲ ਦੀ ਘੜੀ ਬਚਾਅ ਵਾ। ਸੱਟਾਂ ਪੇਟਾਂ ਬਹੁਤ ਵਾ, ਪਰ ਕੀ ਬਚਾਅ ਵਾ ਬੰਦਿਆਂ ਦਾ ਤਾਂ ਠੀਕ। ਬੰਦਾ ਨਹੀਂ ਕੋਈ ਥੱਲੇ।
ਆਪਣਾ ਨਾਮ ਸ਼ਿੰਦਰ ਸਿੰਘ ਜੀ।
ਕੀ ਗੱਲਬਾਤ ਹੋਈ ਇੱਥੇ ਸੰਗਤ?
ਇਹ ਫੋਰਮੈਨ ਦੀ ਥੋੜੀ ਨਿਗੇਲੀ ਹੋ ਗਈ ਜੀ, ਥੱਲੇ ਬੱਲੀਆਂ ਨਹੀਂ ਸਹੀ ਲਾਈਆਂ।
ਲੈਂਟਰ ਪਾਇਆ ਜਾ ਰਿਹਾ ਸੀ, ਡਿੱਗ ਪਿਆ?
ਹਾਂ, ਸਾਰਾ ਪੈ ਗਿਆ ਜੀ, ਮੁਕੰਮਲ ਹੋ ਗਿਆ ਜੀ।
ਕਿੰਨੀ ਇਹਦੀ ਲੰਬਾਈ, ਕਿੰਨੀ ਚੜਾਈ ਸੀ ਲੈਂਟਰ ਦੀ?
ਇਹ ਇੰਨਾ ਨਹੀਂ ਪਤਾ ਜੀ ਕਿੰਨੀ ਲੰਮੀ ਲੰਮੇ ਆ, ਇਹਨਾਂ ਨੇ ਮੈਨੂੰ ਪਤਾ ਤੇ ਉਤਰਾ ਇਹ ਨਾ ਜੇ ਹੁਣ ਵੇਖੋ ਥੱਲਿਓਂ ਕੱਢ ਕੇ ਮਲਬਾ ਸਾਰਾ, ਫਿਰ ਵੇਖਦੇ ਆ ਵੀ ਕਿੰਨੇ ਆ।
ਜ਼ਖਮੀ ਹੋਏ ਆ? ਕੋਈ ਜ਼ਖਮੀ ਹੋਇਆ?
ਜ਼ਖਮੀ ਨਹੀਂ, ਮਾੜੀ ਮੋੜ ਜੀ ਕਿਸੇ ਦੇ ਝਰੀੜ ਆਈ ਹੈ, ਜ਼ਿਆਦਾ ਨਹੀਂ ਕੋਈ। ਹਾਂ, ਅਜ- ਅਜੇ ਪੂਰਾ ਕੋਈ ਪਤਾ ਨਹੀਂ ਆ ਵੀ ਕੋਈ ਬੰਦਾ, ਮਹਾਰਾਜ ਬਚਾ ਹੀ ਕਰੇ।
ਆਏ ਆ ਤੇ ਹੁਣ ਤੇ ਇਹ ਸੰਗਤ ਭਰਾ ਪਿੰਡ ਜੀ।
ਕੀ ਗੱਲਬਾਤ ਹੋਈ ਹੈ ਤੁਹਾਨੂੰ?
ਗੱਲਬਾਤ ਇਹ ਖਿਸਕਿਆ ਵਾ ਲੈ, ਪਹਿਲਾਂ ਦੱਸਦੇ ਦੋ ਪਲੇਟਾਂ ਖਿਸਕੀਆਂ ਵਾ।
ਹਾਂ।
ਦੋ ਪਲੇਟਾਂ ਸੈੱਟ ਕਰਕੇ ਤੇ ਜੇ ਮਤਲਬ ਤਿਆਰੀ ਕੀਤੀ ਆ ਪਾਉਣ ਦੀ। ਲੈਂਟਰ ਸਾਰਾ ਤਕਰੀਬਨ ਪੈ ਗਿਆ ਸੀਗਾ, ਦਸਾਂ ਕੁ ਬੋਰੀਆਂ ਦਾ ਮਾਰ ਰਹਿ ਗਿਆ।
ਕਿਤੇ ਨਾ ਕਿਤੇ ਠੇਕੇਦਾਰ ਦੀ ਅਣਗਹਿਲੀ ਦੱਸੀ ਜਾ ਰਹੀ ਹੈ।
ਜੋ ਨਹੀਂ, ਨਗੇਲੀ ਕੋਈ ਨਹੀਂ ਜੀ, ਪਰਮੇਸ਼ਰ।